ਸ਼ਰਾਬ ਪੀਣ ਦੇ ਸ਼ੌਕੀਨਾਂ ਲਈ ਵੱਡਾ ਝਟਕਾ ਹੈ ਤੇ ਵੱਡੀ ਖਬਰ ਹੈ, ਕਿਉਂਕਿ ਹੁਣ ਠੇਕੇ ਬੰਦ ਕਰਨ ਦਾ ਐਲਾਨ ਕਰ ਦਿੱਤਾ ਗਿਆ ਹੈ। ਉਹ ਠੇਕੇ ਜਿਨ੍ਹਾਂ ਤੋਂ ਬਹੁਤ ਜ਼ਿਆਦਾ ਰੈਵਨਿਊ ਆਉਂਦਾ ਹੈ, ਸਰਕਾਰਾਂ ਨੂੰ ਰੈਵਨਿਊ ਜਾਂਦਾ ਹੈ, ਤੇ ਹੁਣ ਜੇਕਰ ਠੇਕੇ ਬੰਦ ਹੋਣਗੇ ਤਾਂ ਉਸ ਰੈਵਨਿਊ ਦਾ ਕੀ ਬਣੇਗਾ? ਤੇ ਸਭ ਤੋਂ ਅਹਿਮ ਜਿਹੜੀ ਗੱਲ ਹੈ ਕਿ ਆਖਰਕਾਰ ਠੇਕੇ ਬੰਦ ਕਿਉਂ ਕੀਤੇ ਜਾ ਰਹੇ ਨੇ, ਤਾਂ ਜਿਹੜੇ ਲੋਕ ਸ਼ਰਾਬ ਪੀਣ ਦੇ ਸ਼ੌਕੀਨ ਨੇ ਆਖਰ ਉਹਨਾਂ ਦਾ ਕੀ ਹੋਵੇਗਾ? ਕਿਉਂਕਿ ਜਿਹੜਾ ਇਹ ਇੱਕ ਖਬਰ ਸਾਹਮਣੇ ਆ ਰਹੀ ਹੈ ਕਿ chandigarh ਆਬਕਾਰੀ ਵਿਭਾਗ ਦੇ ਵੱਲੋਂ ਸੋਲਾਂ ਠੇਕੇ ਬੰਦ ਕਰਨ ਦੇ ਜਿਹੜੇ ਹੁਕਮ ਜਾਰੀ ਕੀਤੇ ਗਏ ਨੇ। ਹੁਕਮ ਜਾਰੀ ਕਰਨੇ ਕਿਉਂ ਪਏ? ਦਰਅਸਲ ਸੋਲਾਂ ਠੇਕਿਆਂ ਨੂੰ ਬੰਦ ਕਰਨ ਦੇ ਜਿਹੜੇ ਹੁਕਮ ਨੇ ਇਸ ਕਰਕੇ ਕੀਤੇ ਗਏ ਕਿ ਬਾਕੀ ਠੇਕੇਦਾਰਾਂ ਦੇ ਵੱਲੋਂ ਸ਼ਿਕਾਇਤ ਗਈ ਸੀ ਆਬਕਾਰੀ ਵਿਭਾਗ ਕੋਲ ਕਿ ਇਹ ਸੋਲਾਂ ਠੇਕੇ ਜਿਨ੍ਹਾਂ ਦੇ ਕੋਲ ਟੈਂਡਰ ਨੇ ਉਹ ਆਪਣੀ ਜਿਹੜੀ ਲਾਇਸੈਂਸੀ ਫੀਸ ਹੈ ਜਾਂ ਮਹੀਨੇਵਾਰ ਫੀਸ ਹੈ ਸਮੇਂ ਤੇ ਨਹੀਂ ਦੇ ਰਹੇ, ਕੋਈ ਵੀ ਫੀਸ ਦਾ ਭੁਗਤਾਨ ਨਹੀਂ ਕੀਤਾ, ਜਿਸ ਨੂੰ ਲੈ ਕੇ ਨਾਰਾਜ਼ਗੀ ਜਤਾਈ ਗਈ ਹੈ ਤੇ ਆਖਰਕਾਰ ਸ਼ਿਕਾਇਤ ਕਰ ਦਿੱਤੀ ਗਈ। ਸ਼ਿਕਾਇਤ ਤੋਂ ਬਾਅਦ ਆਬਕਾਰੀ ਵਿਭਾਗ ਜਾਂਚ ਕਰਦਾ ਹੈ ਤੇ ਐਕਸ਼ਨ ਲੈਂਦਾ ਹੈ। ਐਕਸ਼ਨ ਲੈਣ ਤੋਂ ਬਾਅਦ ਹੁਕਮ ਜਾਰੀ ਕੀਤੇ ਨੇ ਕਿ chandigarh ਦੇ ਵਿੱਚ ਜਿਹੜੇ ਸੋਲਾਂ ਠੇਕੇ ਨੇ ਉਹ ਬੰਦ ਕੀਤੇ ਜਾਣਗੇ। ਤੇ ਸਭ ਤੋਂ ਅਹਿਮ ਖਬਰ ਇਹ ਹੈ ਕਿ ਉਹਨਾਂ ਦੇ ਵਿੱਚੋਂ ਚੌਦਾਂ ਠੇਕੇ ਪੰਜਾਬ ਦੇ ਇੱਕ ਪਰਿਵਾਰ ਨਾਲ ਸੰਬੰਧਿਤ ਦੱਸੇ ਜਾ ਰਹੇ ਨੇ, ਜਿਸ ਤੋਂ ਬਾਅਦ ਹੁਣ ਉਸ ਜਿਹੜੇ ਟੈਂਡਰ ਨੇ ਉਸ ਪਰਿਵਾਰ ਨੂੰ ਨਹੀਂ ਮਿਲਣਗੇ। ਲਾਇਸੈਂਸ ਮਿਲਣਾ ਤਾਂ ਇੱਕ ਪਾਸੇ ਹੈ, ਠੇਕੇ ਖੁੱਲ੍ਹਣੇ ਤਾਂ ਇੱਕ ਪਾਸੇ ਰਹੇ, ਫੀਸ ਅਦਾ ਵੀ ਕਰ ਦੇਣਗੇ ਤਾਂ ਵੀ ਉਹਨਾਂ ਨੂੰ ਬਲੈਕ ਲਿਸਟ ਕਰ ਦਿੱਤਾ ਗਿਆ। ਬਲੈਕ ਲਿਸਟ ਕਿਉਂ ਕੀਤਾ ਗਿਆ? ਕਿਉਂਕਿ ਸਮੇਂ ਸਿਰ ਨਾ ਤਾਂ ਲਾਇਸੈਂਸ ਫੀਸ ਤੇ ਤੇ ਨਾ ਹੀ ਮਹੀਨਾਵਾਰ ਫੀਸ ਜਿਹੜੀ ਹੁੰਦੀ ਹੈ ਉਹ ਦਿੱਤੀ ਗਈ। ਇਸ ਤੋਂ ਬਾਅਦ ਇਹ ਵੱਡੀ ਕਾਰਵਾਈ ਹੁੰਦੀ ਹੈ। ਵੱਡੀ ਕਾਰਵਾਈ ਹੋਣ ਤੋਂ ਬਾਅਦ ਇਹ ਗੱਲ ਸਾਹਮਣੇ ਆ ਰਹੀ ਹੈ ਕਿ ਹੁਣ ਉਹਨਾਂ ਸੋਲਾਂ ਜਿਹੜੇ ਠੇਕੇ ਨੇ ਬੰਦ ਕਰਨ ਦੇ ਨਾਲ ਨਾਲ ਬਲੈਕ ਲਿਸਟ ਕਰ ਦਿੱਤੇ ਗਏ ਨੇ, ਕਦੇ ਵੀ ਉਹਨਾਂ ਨੂੰ ਹੁਣ ਟੈਂਡਰ ਨਹੀਂ ਮਿਲ ਸਕਦਾ। ਸੋ ਇਹ ਅਹਿਮ ਖਬਰ ਹੈ ਉਹਨਾਂ ਲੋਕਾਂ ਦੇ ਲਈ ਜਿਨ੍ਹਾਂ ਦੇ ਕੋਲ ਠੇਕੇ ਨੇ, ਜਿਨ੍ਹਾਂ ਨੂੰ ਟੈਂਡਰ ਦੀ ਆਸ ਹੁੰਦੀ ਹੈ ਕਿ ਕਿਸ ਤਰੀਕੇ ਨਾਲ ਆਬਕਾਰੀ ਵਿਭਾਗ ਫਿਰ ਕਾਰਵਾਈ ਕਰਦਾ ਹੈ। ਜੇਕਰ ਤੁਸੀਂ ਉਸ ਦੇ ਨਿਯਮਾਂ ਦੀ ਉਲੰਘਣਾ ਕਰਦੇ ਹੋ, ਸਮੇਂ ਸਿਰ ਫੀਸ ਦੀ ਅਦਾਇਗੀ ਨਹੀਂ ਕਰਦੇ, ਤਾਂ ਆਬਕਾਰੀ ਵਿਭਾਗ ਤੁਹਾਡੇ ਤੇ ਵੱਡੀ ਕਾਰਵਾਈ ਕਰ ਸਕਦਾ ਹੈ। ਤੇ ਨਾਲ ਹੀ ਸ਼ਿਕਾਇਤ ਕਰਨ ਵਾਲੇ ਸ਼ਿਕਾਇਤ ਵੀ ਕਰ ਦਿੰਦੇ ਨੇ ਕਿ ਕਿਸ ਤਰੀਕੇ ਨਾਲ ਅਸੀਂ ਹਰ ਮਹੀਨੇ ਫੀਸ ਅਦਾ ਕਰ ਰਹੇ ਹਾਂ, ਲਾਇਸੈਂਸੀ ਫੀਸ ਦੇ ਰਹੇ ਹਾਂ, ਪਰ ਫਿਰ ਵੀ ਜਿਹੜੇ ਲੋਕ ਕਾਰਵਾਈ ਦੇ ਵਿੱਚ ਵਿਘਨ ਪਾਉਂਦੇ ਨੇ, ਜਿਨ੍ਹਾਂ ਲੋਕਾਂ ਦੇ ਵੱਲੋਂ ਸਮੇਂ ਸਿਰ ਫੀਸ ਦੀ ਅਦਾਇਗੀ ਨਹੀਂ ਕੀਤੀ ਜਾਂਦੀ, ਉਹਨਾਂ ਲੋਕਾਂ ਨੂੰ ਹਰ ਵਾਰ ਟੈਂਡਰ ਮਿਲ ਜਾਂਦੇ ਨੇ। ਤਾਂ ਇਸ ਕਰਕੇ ਵਿਰੋਧ ਕੀਤਾ ਗਿਆ ਸੀ, ਸ਼ਿਕਾਇਤਾਂ ਦਿੱਤੀਆਂ ਗਈਆਂ। ਸ਼ਿਕਾਇਤਾਂ ਮਿਲਣ ਤੋਂ ਬਾਅਦ ਵੱਡੀ ਕਾਰਵਾਈ ਆਬਕਾਰੀ ਵਿਭਾਗ ਦੇ ਵੱਲੋਂ ਕਰ ਦਿੱਤੀ ਜਾਂਦੀ ਹੈ।
ਪਰ ਹੁਣ ਸਵਾਲ ਇਹ ਖੜਾ ਹੁੰਦਾ ਹੈ ਕਿ ਆਖਰਕਾਰ ਕੀ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਹੋਰ ਠੇਕਿਆਂ ਦੇ ਉੱਤੇ ਕੋਈ ਅਜਿਹੀ ਕਾਰਵਾਈ ਵੇਖਣ ਨੂੰ ਮਿਲੇਗੀ ਕਿ ਜਿਹੜੇ ਹੁਕਮ ਆਬਕਾਰੀ ਵਿਭਾਗ ਦੇ ਵੱਲੋਂ ਜਾਰੀ ਕੀਤੇ ਗਏ ਨੇ ਉਹ ਇਨ ਬਿਨ ਲਾਗੂ ਹੋਣਗੇ, ਜਾਂ ਫਿਰ ਇਨ ਬਿਨ ਲਾਗੂ ਨਹੀਂ ਹੋਣਗੇ? ਤਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਇਸ ਮਾਮਲੇ ਦੇ ਵਿੱਚ ਕੋਈ ਨਵਾਂ ਮੋੜ ਆਵੇਗਾ, ਜਾਂ ਜਿਹੜੇ ਠੇਕੇਦਾਰ ਨੇ ਉਹਨਾਂ ਦਾ ਕਿਸ ਤਰੀਕੇ ਦਾ ਪ੍ਰਤੀਕਰਮ ਸਾਹਮਣੇ ਆਵੇਗਾ? ਤੇ ਜਿਹੜੇ ਇੱਕ ਪਰਿਵਾਰ ਦੀ ਗੱਲ ਸਾਹਮਣੇ ਆ ਰਹੀ ਹੈ ਕਿ ਉਸ ਪਰਿਵਾਰ ਦੇ ਚੌਦਾਂ ਠੇਕੇ ਨੇ, ਕਿ ਉਹ ਪਰਿਵਾਰ ਸਾਹਮਣੇ ਆਵੇਗਾ, ਸਾਹਮਣੇ ਆਉਣਗੇ ਤਾਂ ਕਿਹੜਾ ਪੱਖ ਰੱਖਣਗੇ, ਜਾਂ ਫਿਰ ਸਰਕਾਰਾਂ ਦੇ ਵੱਲੋਂ ਜਾਂ ਫਿਰ ਆਬਕਾਰੀ ਵਿਭਾਗ ਦੇ ਵੱਲੋਂ ਹੋਰ ਕਿਸ ਤਰੀਕੇ ਦੀ ਕਾਰਵਾਈ ਕੀਤੀ ਜਾਵੇਗੀ, ਇਹ ਤਾਂ ਹੁਣ ਆਉਣ ਵਾਲਾ ਸਮਾਂ ਦੱਸੇਗਾ। ਪਰ ਇਹ ਵੱਡੀ ਖਬਰ ਜ਼ਰੂਰ ਹੈ ਕਿ ਇੱਕ ਪਰਿਵਾਰ ਦੇ ਚੌਦਾਂ ਠੇਕੇ ਹੋਣ, ਜਿਨ੍ਹਾਂ ਨੂੰ ਕਰੋੜਾਂ ਪੈਸਾ ਆਉਂਦਾ ਹੋਵੇ, ਪਰ ਫਿਰ ਵੀ ਨਾ ਤਾਂ ਲਾਇਸੈਂਸ ਫੀਸ ਦਿੱਤੀ ਗਈ ਹੋਵੇ ਤੇ ਨਾ ਹੀ ਮਹੀਨਾਵਾਰ ਫੀਸ ਦੀ ਅਦਾਇਗੀ ਕੀਤੀ ਹੋਵੇ। ਤਾਂ ਆਖਰਕਾਰ ਥੱਕ ਹਾਰ ਕੇ ਸ਼ਿਕਾਇਤਾਂ ਮਿਲਣ ਤੋਂ ਬਾਅਦ, ਜਾਂਚ ਕਰਨ ਤੋਂ ਬਾਅਦ ਇਹ ਵੱਡੀ ਕਾਰਵਾਈ ਉਸ ਪਰਿਵਾਰ ਦੇ ਠੇਕਿਆਂ ਤੇ ਹੁੰਦੀ ਹੈ, ਠੇਕੇਦਾਰ ਤੇ ਹੁੰਦੀ ਹੈ ਕਿ ਜਿਨ੍ਹਾਂ ਨੂੰ ਟੈਂਡਰ ਹੀ ਨਹੀਂ ਮਿਲੇਗਾ, ਹੁਣ ਪੂਰੀ ਤਰ੍ਹਾਂ ਬਲੈਕ ਲਿਸਟ ਕਰ ਦਿੱਤੇ ਗਏ ਨੇ। ਤੇ ਆਖਰਕਾਰ ਸ਼ਰਾਬ ਦੇ ਸ਼ੌਕੀਨਾਂ ਨੂੰ, ਤੇ ਸਭ ਤੋਂ ਅਹਿਮ ਗੱਲ ਇਹ ਹੈ ਕਿ ਹੁਣ ਇਹ ਆਉਣ ਵਾਲੇ ਸਮਾਂ ਦੇ ਵਿੱਚ ਸਾਫ਼ ਹੋਵੇਗੀ ਗੱਲ ਕਿ ਉਹ ਠੇਕੇ ਕਿਹੜੀ ਕਿਹੜੇ ਜਗ੍ਹਾ ਬਣੇ ਹੋਏ ਨੇ, ਕਿੱਥੇ ਕਿੱਥੇ ਸਥਿਤ ਨੇ, ਕਿਹੜੇ ਕਿਹੜੇ ਏਰੀਆ ਦੇ ਵਿੱਚ ਪੈਂਦੇ ਨੇ, ਇਹ ਤਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇਗਾ। ਪਰ ਇਹ ਉਹਨਾਂ ਲੋਕਾਂ ਦੇ ਲਈ ਇੱਕ ਚੇਤਾਵਨੀ ਹੋ ਸਕਦੀ ਹੈ ਜਿਹੜੇ ਕਿ ਇਹਨਾਂ ਨਿਯਮਾਂ ਦੀ ਧੱਜੀਆਂ ਉਡਾਉਂਦੇ ਨੇ, ਸਮੇਂ ਸਿਰ ਫੀਸ ਦੀ ਅਦਾਇਗੀ ਨਹੀਂ ਕਰਦੇ। ਸੋ ਇਸ ਮਾਮਲੇ ਦੇ ਵਿੱਚ ਹੋਰ ਅੱਗੇ ਕੀ ਹੋਵੇਗਾ, ਤੁਹਾਨੂੰ ਸਾਰੀ ਜਾਣਕਾਰੀ ਦਿੰਦੇ ਰਹਾਂਗੇ।